ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੁਰਦਾਸਪੁਰ ਏਰੀਆ ਦੇ ਵਿੱਚ 6 ਦੁਕਾਨਾਂ ਨੂੰ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਕਿ ਅੱਗ ਸ਼ਾਰਟ ਸਰਕਟ ਦੇ ਨਾਲ ਲੱਗੀ ਹੈ, ਪਰ ਦੁਕਾਨਦਾਰਾਂ ਨੇ ਜਦੋਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਦੀ ਗੱਡੀਆਂ ਦਿੱਤੀ ਹੈ ਤਾਂ ਦੱਸਿਆ ਜਾ ਰਿਹਾ ਦੁਕਾਨਦਾਰਾਂ ਵੱਲੋਂ ਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਸਭ ਤੋਂ ਪਹਿਲਾਂ ਲੇਟ ਹੀ ਬਹੁਤ ਪਹੁੰਚਦੀਆਂ ਨੇ, ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੇ ਵਿੱਚ ਨਾਕਾਮ ਰਹੀਆਂ ਨੇ ਫਾਇਰ ਬ੍ਰਿਗੇਡ ਦੇ ਗੱਡੀਆਂ ਤਾਂ, ਜਿਸ ਤੋਂ ਬਾਅਦ ਗੁੱਸੇ ਆਏ ਲੋਕਾਂ ਨੇ ਕਾਫੀ ਰੋਸ ਪ੍ਰਗਟ ਕੀਤਾ ਹੈ। ਦੁਕਾਨਦਾਰਾਂ ਵੱਲੋਂ ਦੱਸਿਆ ਗਿਆ ਕਿ ਕੀ ਕਰਕੇ 6 ਦੁਕਾਨਾਂ ਸੜ ਚੁੱਕੀਆਂ ਨੇ, ਅਗਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟਾਈਮ ਸਿਰ ਪਹੁੰਚ ਜਾਂਦੀਆਂ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਦੁਕਾਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਸਮਾਨ ਜੋ ਸੜ ਕੇ ਸਵਾਹ ਹੋਇਆ ਉਹ ਬਚ ਜਾਂਦਾ। ਪਰ ਅਜੇ ਤੱਕ ਇਹਨਾਂ ਨੂੰ ਦੱਸਿਆ ਗਿਆ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਵੀ ਸਾਰ ਲੈਣ ਨਹੀਂ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਪਹਿਲਾਂ ਵੀ ਗੁਰਦਾਸਪੁਰ ਏਰੀਏ ਵਿੱਚ ਕਾਫੀ ਵਾਰ ਦੁਕਾਨਾਂ ਨੂੰ ਹੋਰ ਕਈ ਜਗ੍ਹਾ ਤੇ ਉੱਤੇ ਅੱਗ ਲੱਗ ਚੁੱਕੀ ਹੈ, ਪਰ ਕਿਸੇ ਨੂੰ ਵੀ ਦੁਕਾਨਦਾਰ ਨੂੰ ਅਜੇ ਤੱਕ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੀ ਆਸ਼ਵਾਸਨ ਨਹੀਂ ਦਿੱਤਾ ਗਿਆ। ਇਸ ਮੌਕੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਗੁਰਦਾਸਪੁਰ ਦੀਆਂ। ਜੋ ਦੁਕਾਨਦਾਰ ਦਾ ਨੁਕਸਾਨ ਹੋਇਆ, ਉਹਨਾਂ ਦੁਕਾਨਦਾਰਾਂ ਦੇ ਨੁਕਸਾਨ ਦੇ ਹਮਦਰਦੀ ਜਤਾਉਣ ਵਾਸਤੇ ਹੀ ਪਹੁੰਚੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਸੰਬੰਧਿਤ ਮਹਿਕਮਾ ਉਹਨਾਂ ਨਾਲ ਵੀ ਗੱਲਬਾਤ ਉਹ ਕਰਨਗੇ। ਇਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਪੂਰੀ ਅੱਗ ਲੱਗਣ ਦੀ ਘਟਨਾ ਉੱਤੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਆਇਆ, 5 ਕੁ ਵਜੇ ਮੇਰੇ ਖਿਆਲ ਕੀਤਾ ਸਵੇਰੇ, ਤੇ ਮੈਂ ਉਦੋਂ ਗੱਲ ਕੀਤੀ। ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ, ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ। ਤੇ ਮੈਂ ਸਵੇਰੇ ਇੱਥੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇੱਥੋਂ ਦੇ ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲਿਆਂ ਜਿੱਦਾਂ ਇੱਥੇ ਲੋਕਾਂ ਨੇ ਕਿਹਾ ਕਿ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ 'ਚ ਕੋਸ਼ਿਸ਼ ਕੀਤੀ, ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਸੱਤ ਦੁਕਾਨਾਂ ਨੇ, ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ, ਕਹਿੰਦੇ ਜੀ ਮੇਰੇ 18,000 ਸੀਗੇ, ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ, ਉਹ ਵੀ ਵਿੱਚੇ ਚਲੇ ਗਿਆ। ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਆ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਆ ਉਹਦੇ 'ਚ ਇਹ ਚੀਜ਼ਾਂ ਕਵਰ ਹੋਣੀਆਂ ਚਾਹੀਦੀਆਂ। ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਛੋਟਾ ਦੁਕਾਨਦਾਰ ਜਿਹੜੀ ਇੰਨੀ ਇੰਪਲੋਇਮੈਂਟ ਲੋਕਾਂ ਨੂੰ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਹੈ, ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਵੱਡਾ ਫਰਕ ਪੈਂਦਾ। ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਚਾਹੀਦਾ। ਇਹਦੇ 'ਚ ਪਾਰਲੀਮੈਂਟ 'ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ, ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ। ਉਹਨਾਂ ਦੇ ਜਿਹੜੀ ਇੱਦਾਂ ਦੀ ਜਿਹੜੀ ਇਦਾਂ ਦਾ ਅੱਗ ਲੱਗ ਜਾਣੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਤ ਦੇ ਨਾਲ ਹੋ ਜਾਣਾ, ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਔਰ ਅਸੀਂ ਪੂਰੇ ਇਹਨਾਂ ਦੇ ਨਾਲ ਹੈ, ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ। ਔਰ ਜੋ ਬਾਜ਼ਾਰ ਵਾਲਿਆਂ ਮੈਨੂੰ ਪ੍ਰਧਾਨ ਜੀ ਨੇ ਕਿਹਾ, ਮਹਾਜਨ ਸਾਹਿਬ ਨੇ, ਕਿ ਅਸੀਂ ਇਹ ਵੀ ਕਰ ਰਹੇ ਹਾਂ, ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਦੇ ਮਦਦ ਵੀ ਕੀਤੀ ਜਾਓ।
ਦੁਕਾਨਦਾਰ ਕਹਿ ਰਹੇ ਕਿ ਫੇਲੀਅਰ ਪ੍ਰਸ਼ਾਸਨ ਦਾ ਹੈਗਾ ਵਾ, ਜੇ ਜਿਹੜੀਆਂ ਆਈਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ, ਉਹਨਾਂ 'ਚ ਪਾਣੀ ਨਹੀਂ ਹੈਗਾ, ਪਾਈਪਾਂ ਪਾਟੀਆਂ ਸਾਰੀਆਂ, ਉਹਦੇ ਕਰਕੇ ਅੱਗ ਵੱਧਦੀ ਗਈ।
ਨਹੀਂ ਦੇਖੋ, ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਹੁਣ ਡੇਰਾ ਬਾਬਾ ਨਾਨਕ 'ਚ ਮੈਂ ਫਾਇਰ ਬ੍ਰਿਗੇਡ ਲੈ ਕੇ ਆਇਆ ਸੀ, ਚੁੱਕ ਕੇ ਬਟਾਲੇ ਭੇਜ ਦਿੱਤੇ, ਤੇ ਉਸ ਦਿਨ ਸਾਡੇ ਉੱਥੇ ਗਊਸ਼ਾਲਾ ਦੇ ਵਿੱਚ ਬੜੀ ਜ਼ਬਰਦਸਤ ਅੱਗ ਲੱਗੀ ਮਸ਼ਰਾਲੇ ਪਿੰਡ 'ਚ, ਤੇ ਉੱਥੋਂ ਤੱਕ ਆਉਂਦਿਆਂ ਆਉਂਦਿਆਂ ਹੀ ਜਿੰਨੇ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ। ਔਰ ਜੇ ਕਿਤੇ ਉੱਥੇ ਡੇਰਾ ਬਾਬਾ ਨਾਨਕ 'ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ 'ਚੋਂ ਅੱਗ ਬੁਝ ਗਈ ਸੀ। ਤੇ ਇਹ ਚੀਜ਼ਾਂ ਤੇ ਹੈਗੀਆਂ ਨੇ, ਸਾਨੂੰ ਇਹਦੇ 'ਚ ਇਹ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ। ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ। ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਵੀ ਚਾਹੀਦਾ ਔਰ ਰਿਹਰਸਲ ਵੀ ਕਰਨੀ ਚਾਹੀਦੀ ਹੈ, ਤਾਂ ਕਿ ਜੇ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ।
ਤਾਂ ਇਹ ਸਨ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਬਹੁਤ ਹੀ ਮੰਦਭਾਗੀ ਘਟਨਾ ਹੈ, ਜੋ ਕਿ 6 ਦੁਕਾਨਦਾਰਾਂ ਦੀ ਦੁਕਾਨਾਂ ਸੜ ਕੇ ਸਵਾਹ ਹੋ ਗਈਆਂ, ਕਰੋੜਾਂ ਰੁਪਏ ਦਾ ਸਮਾਨ ਜਲ ਸੜ ਕੇ ਸਵਾਹ ਹੋ ਗਿਆ, ਕਾਫੀ ਵੱਡਾ ਨੁਕਸਾਨ ਹੋਇਆ। ਪਰ ਬਹੁਤ ਸਭ ਤੋਂ ਵੱਡੀ ਮਾੜੀ ਗੱਲ ਤਾਂ ਇਹ ਹੈ ਕਿ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ, ਕੋਈ ਸਰਕਾਰ ਵੱਲੋਂ ਆਸ਼ਵਾਸਨ ਨਹੀਂ ਦਿੱਤਾ ਗਿਆ ਮੁਆਵਜ਼ੇ ਦਾ, ਕਿਉਂਕਿ ਕਰੋੜਾਂ ਤੋਂ 1.5 ਕਰੋੜ ਦੇ ਕਰੀਬ ਜਿਹੜਾ 6 ਦੁਕਾਨਾਂ ਦਾ ਨੁਕਸਾਨ ਹੋਇਆ। ਤਾਂ ਇਸ ਨੂੰ ਲੈ ਕੇ ਉਹਨਾਂ ਨੂੰ ਦੱਸਿਆ ਕਿ ਫਾਇਰ ਬ੍ਰਿਗੇਡ ਵੀ ਇਲਾਕੇ ਦੇ ਵਿੱਚ ਗੱਡੀ ਖੜੀ ਕਰਨੀ ਚਾਹੀਦੀ ਹੈ, ਜਿਸ ਨੂੰ ਲੈ ਕੇ ਦਿਨੋ ਦਿਨੀ ਇੱਕ ਤੋਂ ਇੱਕ ਕਰਕੇ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਹੁਣ ਸੰਬੰਧਿਤ ਅਧਿਕਾਰੀਆਂ ਦੇ ਨਾਲ ਤੇ ਨਾਲ ਪ੍ਰਸ਼ਾਸਨ ਦੇ ਨਾਲ ਉਹ ਗੱਲਬਾਤ ਕਰਨਗੇ, ਜੋ ਬਣਦਾ ਮੁਆਵਜ਼ਾ ਉਹ ਵੀ ਦੁਕਾਨਦਾਰਾਂ ਨੂੰ ਦਿੱਤਾ ਜਾਵੇ ਤੇ ਆਉਣ ਵਾਲੇ ਦਿਨਾਂ 'ਚ ਇਦਾਂ ਦੀ ਅਣਗਹਿਲੀ ਨਾ ਵਰਤੀ ਜਾਵੇ। ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।